ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਧ ਗੋਸ਼ਟ ਦੇ 26ਵੀਂ ਪੌੜੀ ਤੋਂ ਆਪਾਂ ਸੰਥਿਆ ਆਰੰਭ ਕਰਦੇ ਹਾਂ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ।
ਮਨਮੁਖ ਭੂਲੈ ਜਮ ਕੀ ਕਾਣ।
ਮਨਮੁਖ ਭੂਲੈ ਜਮ ਕੀ ਕਾਣ।
ਪਰ ਘਰ ਜੋ ਹੈ ਹਾਣੇ ਹਾਣ।
ਪਰ ਘਰ ਜੋ ਹੈ ਹਾਣੇ ਹਾਣ।
ਮਨਮੁਖ ਭਰਮ ਭਵੈ ਬੇਬਾਣ।
ਮਨਮੁਖ ਭਰਮ ਭਵੈ ਬੇਬਾਣ।
ਬੇਮਾਰਗ ਮੂਸੈ ਮੰਤਰ ਮਸਾਣ।
ਬੇਮਾਰਗ ਮੂਸੈ ਮੰਤਰ ਮਸਾਣ।
ਸ਼ਬਦ ਨਾ ਚੀਨੈ ਲਵੈ ਕੁਬਾਣ।
ਸ਼ਬਦ ਨਾ ਚੀਨੈ ਲਵੈ ਕੁਬਾਣ।
ਨਾਨਕ ਸਾਚ ਰਤੇ ਸੁਖ ਜਾਣ।
ਨਾਨਕ ਸਾਚ ਰਤੇ ਸੁਖ ਜਾਣ।
ਗੁਰਮੁਖ ਸਾਚੇ ਕਾ ਭਉ ਪਾਵੈ।
ਗੁਰਮੁਖ ਸਾਚੇ ਕਾ ਭਉ ਪਾਵੈ।
ਗੁਰਮੁਖ ਬਾਣੀ ਅਘੜ ਘੜਾਵੈ।
ਗੁਰਮੁਖ ਬਾਣੀ ਅਘੜ ਘੜਾਵੈ।
ਹਾਂ, ਐੜੇ ਤੋਂ ਤੋੜ ਕੇ ਅਘੜ ਘੜਾਵੈ ਸ਼ੁੱਧ ਉਚਾਰਨ ਹੈ। ਗੁਰਮੁਖ ਨਿਰਮਲ ਹਰ ਗੁਣ ਗਾਵੈ।
ਗੁਰਮੁਖ ਨਿਰਮਲ ਹਰ ਗੁਣ ਗਾਵੈ।
ਗੁਰਮੁਖ ਪਵਿੱਤਰ ਪਰਮ ਪਦ ਪਾਵੈ।
ਗੁਰਮੁਖ ਪਵਿੱਤਰ ਪਰਮ ਪਦ ਪਾਵੈ।
ਗੁਰਮੁਖ ਰੋਮ ਰੋਮ ਹਰ ਧਿਆਵੈ।
ਗੁਰਮੁਖ ਰੋਮ ਰੋਮ ਹਰ ਧਿਆਵੈ।
ਨਾਨਕ ਗੁਰਮੁਖ ਸਾਚ ਸਮਾਵੈ।
ਨਾਨਕ ਗੁਰਮੁਖ ਸਾਚ ਸਮਾਵੈ।
ਗੁਰਮੁਖ ਪਰਚੈ ਵੇਦ ਵਿਚਾਰੀ।
ਗੁਰਮੁਖ ਪਰਚੈ ਵੇਦ ਵਿਚਾਰੀ।
ਗੁਰਮੁਖ ਪਰਚੈ ਤਰੀਐ ਤਾਰੀ।
ਗੁਰਮੁਖ ਪਰਚੈ ਤਰੀਐ ਤਾਰੀ।
ਗੁਰਮੁਖ ਪਰਚੈ ਸੋ ਸ਼ਬਦ ਗਿਆਨੀ।
ਗੁਰਮੁਖ ਪਰਚੈ ਸੋ ਸ਼ਬਦ ਗਿਆਨੀ।
ਗੁਰਮੁਖ ਪਰਚੈ ਅੰਤਰ ਬਿਧ ਜਾਨੀ।
ਗੁਰਮੁਖ ਪਰਚੈ ਅੰਤਰ ਬਿਧ ਜਾਨੀ।
ਗੁਰਮੁਖ ਪਾਈਐ ਅਲਖ ਅਪਾਰ।
ਗੁਰਮੁਖ ਪਾਈਐ ਅਲਖ ਅਪਾਰ।
ਨਾਨਕ ਗੁਰਮੁਖ ਮੁਕਤ ਦੁਆਰ।
ਨਾਨਕ ਗੁਰਮੁਖ ਮੁਕਤ ਦੁਆਰ।
ਗੁਰਮੁਖ ਨਿਬਹੈ ਸਪਰਵਾਰ।
ਗੁਰਮੁਖ ਨਿਬਹੈ ਸਪਰਵਾਰ।
ਹਾਂ, ਜਿਹੜਾ ਸੱਸਾ ਪੱਪਾ ਰਾਰਾ ਵਾਵੇ ਨੂੰ ਕੰਨਾ ਰਾਰਾ, ਇਹਦਾ ਉਚਾਰਨ ਸੱਸਾ ਅਲੱਗ ਕਰਕੇ ਸਪਰਵਾਰ ਇਸ ਦਾ ਉਚਾਰਨ ਹੈ। ਗੁਰਮੁਖ ਜਪੀਐ ਅੰਤਰ ਪਿਆਰ।
ਗੁਰਮੁਖ ਜਪੀਐ ਅੰਤਰ ਪਿਆਰ।
ਗੁਰਮੁਖ ਪਾਈਐ ਸ਼ਬਦ ਆਚਾਰ।
ਗੁਰਮੁਖ ਪਾਈਐ ਸ਼ਬਦ ਆਚਾਰ।
ਸ਼ਬਦ ਭੇਦ ਜਾਣੈ ਜਾਣਾਈ।
ਸ਼ਬਦ ਭੇਦ ਜਾਣੈ ਜਾਣਾਈ।
ਨਾਨਕ ਹਉਮੈ ਜਾਲ ਸਮਾਈ।
ਨਾਨਕ ਹਉਮੈ ਜਾਲ ਸਮਾਈ।
ਗੁਰਮੁਖ ਧਰਤੀ ਸਾਚੈ ਸਾਜੀ।
ਗੁਰਮੁਖ ਧਰਤੀ ਸਾਚੈ ਸਾਜੀ।
ਤਿਸ ਮਹਿ ਊਪਤ ਖਪਤ ਸੋ ਬਾਜੀ।
ਤਿਸ ਮਹਿ ਊਪਤ ਖਪਤ ਸੋ ਬਾਜੀ।
ਗੁਰ ਕੈ ਸ਼ਬਦ ਰਪੈ ਰੰਗ ਲਾਇ।
ਗੁਰ ਕੈ ਸ਼ਬਦ ਰਪੈ ਰੰਗ ਲਾਇ।
ਸਾਚ ਰਤਉ ਪਤ ਸਿਉ ਘਰ ਜਾਇ।
ਸਾਚ ਰਤਉ ਪਤ ਸਿਉ ਘਰ ਜਾਇ।
ਸਾਚ ਸ਼ਬਦ ਬਿਨ ਪਤ ਨਹੀਂ ਪਾਵੈ।
ਸਾਚ ਸ਼ਬਦ ਬਿਨਾ ਪਤ ਨਹੀਂ ਪਾਵੈ।
ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ।
ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ।
ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ।
ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ।
ਗੁਰਮੁਖ ਭਵਜਲ ਤਰੀਐ ਸੱਚ ਸੁਧੀ।
ਗੁਰਮੁਖ ਭਵਜਲ ਤਰੀਐ ਸੱਚ ਸੁਧੀ।
ਗੁਰਮੁਖ ਸਰ ਅਪਸਰ ਵਿਦ ਜਾਣੈ।
ਗੁਰਮੁਖ ਸਰ ਅਪਸਰ ਵਿਦ ਜਾਣੈ।
ਗੁਰਮੁਖ ਪਰ ਬਿਰਤ ਨਰ ਬਿਰਤ ਪਛਾਣੈ।
ਗੁਰਮੁਖ ਪਰ ਬਿਰਤ ਨਰ ਬਿਰਤ ਪਛਾਣੈ।
ਗੁਰਮੁਖ ਤਾਰੇ ਪਾਰ ਉਤਾਰੇ।
ਗੁਰਮੁਖ ਤਾਰੇ ਪਾਰ ਉਤਾਰੇ।
ਨਾਨਕ ਗੁਰਮੁਖ ਸ਼ਬਦ ਨਿਸਤਾਰੇ।
ਨਾਨਕ ਗੁਰਮੁਖ ਸ਼ਬਦ ਨਿਸਤਾਰੇ।
ਨਾਮ ਰਾਤੇ ਹਉਮੈ ਜਾਇ।
ਨਾਮ ਰਾਤੇ ਹਉਮੈ ਜਾਇ।
ਨਾਮ ਰਤੇ ਸੱਚ ਰਹੇ ਸਮਾਇ।
ਨਾਮ ਰਤੇ ਸੱਚ ਰਹੇ ਸਮਾਇ।
ਨਾਮ ਰਤੇ ਜੋਗ ਜੁਗਤ ਵਿਚਾਰ।
ਨਾਮ ਰਤੇ ਜੋਗ ਜੁਗਤ ਵਿਚਾਰ।
ਨਾਮ ਰਤੇ ਪਾਵਹਿ ਮੋਖ ਦੁਆਰ।
ਨਾਮ ਰਤੇ ਪਾਵਹਿ ਮੋਖ ਦੁਆਰ।
ਨਾਮ ਰਤੇ ਤ੍ਰਿਭਵਨ ਸੋਝੀ ਹੋਏ।
ਨਾਮ ਰਤੇ ਤ੍ਰਿਭਵਨ ਸੋਝੀ ਹੋਏ।
ਨਾਨਕ ਨਾਮ ਰਤੇ ਸਦਾ ਸੁਖ ਹੋਏ।
ਨਾਨਕ ਨਾਮ ਰਤੇ ਸਦਾ ਸੁਖ ਹੋਏ।
ਨਾਮ ਰਤੇ ਸਿੱਧ ਗੋਸ਼ਟ ਹੋਏ।
ਨਾਮ ਰਤੇ ਸਿੱਧ ਗੋਸ਼ਟ ਹੋਏ।
ਨਾਮ ਰਤੇ ਸਦਾ ਤਪ ਹੋਏ।
ਨਾਮ ਰਤੇ ਸਦਾ ਤਪ ਹੋਏ।
ਨਾਮ ਰਤੇ ਸੱਚ ਕਰਨੀ ਸਾਰ।
ਨਾਮ ਰਤੇ ਸੱਚ ਕਰਨੀ ਸਾਰ।
ਨਾਮ ਰਤੇ ਗੁਣ ਗਿਆਨ ਵਿਚਾਰ।
ਨਾਮ ਰਤੇ ਗੁਣ ਗਿਆਨ ਵਿਚਾਰ।
ਬਿਨ ਨਾਵੈ ਬੋਲੇ ਸਭ ਬੇਕਾਰ।
ਬਿਨ ਨਾਵੈ ਬੋਲੇ ਸਭ ਬੇਕਾਰ।
ਨਾਨਕ ਨਾਮ ਰਤੇ ਤਿਨ ਕਉ ਜੈਕਾਰ।
ਨਾਨਕ ਨਾਮ ਰਤੇ ਤਿਨ ਕਉ ਜੈਕਾਰ।
ਪੂਰੇ ਗੁਰ ਤੇ ਨਾਮ ਪਾਇਆ ਜਾਏ।
ਪੂਰੇ ਗੁਰ ਤੇ ਨਾਮ ਪਾਇਆ ਜਾਏ।
ਜੋਗ ਜੁਗਤ ਸੱਚ ਰਹੈ ਸਮਾਏ।
ਜੋਗ ਜੁਗਤ ਸੱਚ ਰਹੈ ਸਮਾਏ।
ਬਾਰਹ ਮਹਿ ਜੋਗੀ ਭਰਮਾਏ।
ਬਾਰਹ ਮਹਿ ਜੋਗੀ ਭਰਮਾਏ।
ਸੰਨਿਆਸੀ ਛੇ ਚਾਰ।
ਸੰਨਿਆਸੀ ਛੈ ਚਾਰ।
ਗੁਰ ਕੈ ਸ਼ਬਦ ਜੋ ਮਰ ਜੀਵੈ।
ਗੁਰ ਕੈ ਸ਼ਬਦ ਜੋ ਮਰ ਜੀਵੈ।
ਸੋ ਪਾਏ ਮੋਖ ਦੁਆਰ।
ਸੋ ਪਾਏ ਮੋਖ ਦੁਆਰ।
ਬਿਨ ਸਬਦੈ ਸਭ ਦੂਜੈ ਲਾਗੇ।
ਬਿਨ ਸਬਦੈ ਸਭ ਦੂਜੈ ਲਾਗੇ।
ਦੇਖੋ ਹਿਰਦੈ ਵਿਚਾਰ।
ਦੇਖੋ ਹਿਰਦੈ ਵਿਚਾਰ।
ਨਾਨਕ ਵੱਡੇ ਸੇ ਵੱਡ ਭਾਗੀ।
ਨਾਨਕ ਵੱਡੇ ਸੇ ਵੱਡ ਭਾਗੀ।
ਜਿਨੀ ਸੱਚ ਰਖਿਆ ਉਰ ਧਾਰ।
ਜਿਨੀ ਸੱਚ ਰਖਿਆ ਉਰ ਧਾਰ।
ਗੁਰਮੁਖ ਰਤਨ ਲਹੈ ਲਿਵ ਲਾਇ।
ਗੁਰਮੁਖ ਰਤਨ ਲਹੈ ਲਿਵ ਲਾਇ।
ਗੁਰਮੁਖ ਪਰਖੈ ਰਤਨ ਸੁਭਾਇ।
ਗੁਰਮੁਖ ਪਰਖੈ ਰਤਨ ਸੁਭਾਇ।
ਗੁਰਮੁਖ ਸਾਚੀ ਕਾਰ ਕਮਾਇ।
ਗੁਰਮੁਖ ਸਾਚੀ ਕਾਰ ਕਮਾਇ।
ਗੁਰਮੁਖ ਸਾਚੇ ਮਨ ਪਤੀਆਇ।
ਗੁਰਮੁਖ ਸਾਚੇ ਮਨ ਪਤੀਆਇ।
ਹਾਂ, ਇਹ ਤੱਤੇ ਨੂੰ ਬਿਹਾਰੀ ਲਾ ਕੇ ਪਤੀਆਇ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਗੁਰਮੁਖ ਅਲਖ ਲਖਾਏ ਤਿਸ ਭਾਵੈ।
ਗੁਰਮੁਖ ਅਲਖ ਲਖਾਏ ਤਿਸ ਭਾਵੈ।
ਨਾਨਕ ਗੁਰਮੁਖ ਚੋਟ ਨਾ ਖਾਵੈ।
ਨਾਨਕ ਗੁਰਮੁਖ ਚੋਟ ਨਾ ਖਾਵੈ।
ਗੁਰਮੁਖ ਨਾਮ ਦਾਨ ਇਸਨਾਨ।
ਗੁਰਮੁਖ ਨਾਮ ਦਾਨ ਇਸ਼ਨਾਨ।
ਗੁਰਮੁਖ ਲਾਗੈ ਸਹਿਜ ਧਿਆਨ।
ਗੁਰਮੁਖ ਲਾਗੈ ਸਹਿਜ ਧਿਆਨ।
ਗੁਰਮੁਖ ਪਾਵੈ ਦਰਗਹਿ ਮਾਨ।
ਗੁਰਮੁਖ ਪਾਵੈ ਦਰਗਹਿ ਮਾਨ।
ਗੁਰਮੁਖ ਭਉ ਭੰਜਨ ਪਰਧਾਨ।
ਗੁਰਮੁਖ ਭਉ ਭੰਜਨ ਪ੍ਰਧਾਨ।
ਗੁਰਮੁਖ ਕਰਨੀ ਕਾਰ ਕਰਾਏ।
ਗੁਰਮੁਖ ਕਰਨੀ ਕਾਰ ਕਰਾਏ।
ਨਾਨਕ ਗੁਰਮੁਖ ਮੇਲ ਮਿਲਾਏ।
ਨਾਨਕ ਗੁਰਮੁਖ ਮੇਲ ਮਿਲਾਏ।
ਗੁਰਮੁਖ ਸ਼ਾਸਤਰ ਸਿਮਰਤ ਵੇਦ।
ਗੁਰਮੁਖ ਸ਼ਾਸਤਰ ਸਿਮਰਤ ਵੇਦ।
ਗੁਰਮੁਖ ਪਾਵੈ ਘਟ ਘਟ ਭੇਦ।
ਗੁਰਮੁਖ ਪਾਵੈ ਘਟ ਘਟ ਭੇਦ।
ਗੁਰਮੁਖ ਵੈਰ ਵਿਰੋਧ ਗਵਾਵੈ।
ਗੁਰਮੁਖ ਵੈਰ ਵਿਰੋਧ ਗਵਾਵੈ।
ਗੁਰਮੁਖ ਸਗਲੀ ਗਣਤ ਮਿਟਾਵੈ।
ਗੁਰਮੁਖ ਸਗਲੀ ਗਣਤ ਮਿਟਾਵੈ।
ਗੁਰਮੁਖ RAM ਨਾਮ ਰੰਗ ਰਾਤਾ।
ਗੁਰਮੁਖ RAM ਨਾਮ ਰੰਗ ਰਾਤਾ।
ਨਾਨਕ ਗੁਰਮੁਖ ਖਸਮ ਪਛਾਤਾ।
ਨਾਨਕ ਗੁਰਮੁਖ ਖਸਮ ਪਛਾਤਾ।
ਬਿਨ ਗੁਰ ਭਰਮੈ ਆਵੈ ਜਾਏ।
ਬਿਨ ਗੁਰ ਭਰਮੈ ਆਵੈ ਜਾਏ।
ਬਿਨ ਗੁਰ ਘਾਲ ਨਾ ਪਵਈ ਥਾਇ।
ਬਿਨ ਗੁਰ ਘਾਲ ਨਾ ਪਵਈ ਥਾਇ।
ਬਿਨ ਗੁਰ ਮਨੁਆ ਅਤ ਡੋਲਾਏ।
ਬਿਨ ਗੁਰ ਮਨੁਆ ਅਤ ਡੋਲਾਏ।
ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ। ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ।
ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ।
ਹਾਂ, ਬਿਨ ਗੁਰ ਤੇ ਠਮਕ, ਤ੍ਰਿਪਤ ਨਹੀਂ ਤੇ ਵਿਸ਼ਰਾਮ, ਬਿਖ ਖਾਏ।
ਬਿਨ ਗੁਰ ਬਿਸੀਅਰ ਡਸੈ ਮਰ ਵਾਟ।
ਬਿਨ ਗੁਰ ਬਿਸੀਅਰ ਡਸੈ ਮਰ ਵਾਟ।
ਹਾਂ, ਬਿਨ ਗੁਰ ਤੇ ਵਿਸ਼ਰਾਮ ਹੈ, ਬਿਸੀਅਰ ਡਸੈ ਤੇ ਠਮਕ ਹੈ, ਮਰ ਵਾਟ। ਨਾਨਕ ਗੁਰ ਬਿਨ ਘਾਟੇ ਘਾਟ।
ਨਾਨਕ ਗੁਰ ਬਿਨ ਘਾਟੇ ਘਾਟ।
ਜਿਸ ਗੁਰ ਮਿਲੈ ਤਿਸ ਪਾਰ ਉਤਾਰੈ।
ਜਿਸ ਗੁਰ ਮਿਲੈ ਤਿਸ ਪਾਰ ਉਤਾਰੈ।
ਅਵਗਣ ਮੇਟੈ ਗੁਣ ਨਿਸਤਾਰੈ।
ਅਵਗਣ ਮੇਟੈ ਗੁਣ ਨਿਸਤਾਰੈ।
ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ।
ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ।
ਗੁਰਮੁਖ ਕਦੇ ਨ ਆਵੈ ਹਾਰ।
ਗੁਰਮੁਖ ਕਦੇ ਨ ਆਵੈ ਹਾਰ।
ਹਾਂ, ਇਹ ਗੁਰਮੁਖ ਤੇ ਵਿਸ਼ਰਾਮ ਹੈ, ਕਦੇ ਤੇ ਠਮਕ, ਨਾ ਆਵੈ ਹਾਰ। ਤਨ ਹਟੜੀ ਇਹੋ ਮਨ ਵਣਜਾਰਾ।
ਤਨ ਹਟੜੀ ਇਹੋ ਮਨ ਵਣਜਾਰਾ।
ਨਾਨਕ ਸਹਿਜੇ ਸੱਚ ਵਾਪਾਰਾ।
ਨਾਨਕ ਸਹਿਜੇ ਸਾਚੈ ਵਾਪਾਰਾ।
ਗੁਰਮੁਖ ਬਾਂਧਿਓ ਸੇਤ ਵਿਧਾਤੈ।
ਗੁਰਮੁਖ ਬਾਂਧਿਓ ਸੇਤ ਵਿਧਾਤੈ।
ਲੰਕਾ ਲੂਟੀ ਦੈਤ ਸੰਤਾਪੈ।
ਲੰਕਾ ਲੂਟੀ ਦੈਤ ਸੰਤਾਪੈ।
ਰਾਮਚੰਦ ਮਾਰਿਓ ਅਹਿ ਰਾਵਣ।
ਰਾਮਚੰਦ ਮਾਰਿਓ ਅਹਿ ਰਾਵਣ।
ਭੇਦ ਵਿਭੀਖਣ ਗੁਰਮੁਖ ਪਰਚਾਇਣ।
ਭੇਦ ਵਿਭੀਖਣ ਗੁਰਮੁਖ ਪਰਚਾਇਣ।
ਹਾਂ, ਭੇਦ ਵਿਭੀਖਣ, ਬੱਬੇ ਨਾਲ ਬੱਬਾ, ਬੱਬੇ ਤੋਂ ਤੋੜ ਕੇ ਵਿਭੀਖਣ। ਭੇਦ ਵਿਭੀਖਣ ਗੁਰਮੁਖ ਪਰਚਾਇਣ। ਗੁਰਮੁਖ ਸਾਇਰ ਪਾਹਣ ਤਾਰੇ।
ਗੁਰਮੁਖ ਸਾਇਰ ਪਾਹਣ ਤਾਰੇ।
ਗੁਰਮੁਖ ਤੇ ਵਿਸ਼ਰਾਮ ਲਾਉਣਾ ਪਊਗਾ ਜੀ। ਗੁਰਮੁਖ ਸਾਇਰ ਪਾਹਣ ਤਾਰੇ।
ਗੁਰਮੁਖ ਸਾਇਰ ਪਾਹਣ ਤਾਰੇ।
ਹਾਂ, ਗੁਰਮੁਖ ਤੇ ਵਿਸ਼ਰਾਮ ਹੈ, ਸਾਇਰ ਪਾਹਣ ਤਾਰੇ। ਗੁਰਮੁਖ ਕੋਟ 33 ਉਧਾਰੇ।
ਗੁਰਮੁਖ ਕੋਟ 33 ਉਧਾਰੇ।
ਗੁਰਮੁਖ ਚੂਕੈ ਆਵਣ ਜਾਣ।
ਗੁਰਮੁਖ ਚੂਕੈ ਆਵਣ ਜਾਣ।
ਗੁਰਮੁਖ ਦਰਗਹਿ ਪਾਵੈ ਮਾਣ।
ਗੁਰਮੁਖ ਦਰਗਹਿ ਪਾਵੈ ਮਾਣ।
ਗੁਰਮੁਖ ਖੋਟੇ ਖਰੇ ਪਛਾਣ।
ਗੁਰਮੁਖ ਖੋਟੇ ਖਰੇ ਪਛਾਣ।
ਗੁਰਮੁਖ ਲਾਗੈ ਸਹਿਜ ਧਿਆਨ।
ਗੁਰਮੁਖ ਲਾਗੈ ਸਹਿਜ ਧਿਆਨ।
ਗੁਰਮੁਖ ਦਰਗਹਿ ਸਿਫਤ ਸਮਾਈ।
ਗੁਰਮੁਖ ਦਰਗਹਿ ਸਿਫਤ ਸਮਾਏ।
ਨਾਨਕ ਗੁਰਮੁਖ ਬੰਧ ਨਾ ਪਾਈ।
ਨਾਨਕ ਗੁਰਮੁਖ ਬੰਧ ਨਾ ਪਾਏ।
ਹਾਂ, ਨਾਨਕ ਗੁਰਮੁਖ ਤੇ ਵਿਸ਼ਰਾਮ, ਬੰਧ ਤੇ ਠਮਕ ਨਾ ਪਾਏ। ਗੁਰਮੁਖ ਨਾਮ ਨਿਰੰਜਨ ਪਾਏ।
ਗੁਰਮੁਖ ਨਾਮ ਨਿਰੰਜਨ ਪਾਏ।
ਗੁਰਮੁਖ ਹਉਮੈ ਸ਼ਬਦ ਜਲਾਏ।
ਗੁਰਮੁਖ ਹਉਮੈ ਸ਼ਬਦ ਜਲਾਏ।
ਗੁਰਮੁਖ ਸਾਚੇ ਕੇ ਗੁਣ ਗਾਏ।
ਗੁਰਮੁਖ ਸਾਚੇ ਕੇ ਗੁਣ ਗਾਏ।
ਗੁਰਮੁਖ ਸਾਚੈ ਰਹੈ ਸਮਾਏ।
ਗੁਰਮੁਖ ਸਾਚੈ ਰਹੈ ਸਮਾਏ।
ਗੁਰਮੁਖ ਸਾਚ ਨਾਮ ਪਤ ਊਤਮ ਹੋਏ।
ਗੁਰਮੁਖ ਸਾਚ ਨਾਮ ਪਤ ਉਤਮ ਹੋਏ।
ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ।
ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ।
ਹਾਂ, ਇਹ ਨਾਨਕ ਤੇ ਵਿਸ਼ਰਾਮ ਹੈ। ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਕਵਣ ਮੂਲ ਕਵਣ ਮਤ ਵੇਲਾ।
ਕਵਣ ਮੂਲ ਕਵਣ ਮਤ ਵੇਲਾ।
ਹਾਂ, ਇਹ ਵੇਲਾ ਪੋਲਾ ਬੋਲਣਾ, ਵੇਲਾ ਨਹੀਂ ਬੋਲਣਾ। ਵੇਲਾ ਕਹਿ ਦਾਂਗੇ ਤਾਂ ਬਣ ਜੂਗਾ ਜੰਗਲ। ਵੇਲਾ ਵਕਤ ਦਾ ਟਾਈਮ ਹੈ, ਪੋਲਾ ਬੋਲਣਾ। ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ।
ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ।
ਕਵਣ ਕਥਾ ਲੇ ਰਹੋ ਨਿਰਾਲੇ।
ਕਵਣ ਕਥਾ ਲੇ ਰਹੋ ਨਿਰਾਲੇ।
ਬੋਲੇ ਨਾਨਕ ਸੁਣੋ ਤੁਮ ਬਾਲੇ।
ਬੋਲੇ ਨਾਨਕ ਸੁਣੋ ਤੁਮ ਬਾਲੇ।
ਏਸ ਕਥਾ ਕਾ ਦੇ ਵਿਚਾਰ।
ਇਸ ਕਥਾ ਕਾ ਦੇ ਵਿਚਾਰ।
ਭਵ ਜਲ ਸ਼ਬਦ ਲੰਘਾਵਣ ਹਾਰ।
ਭਵ ਜਲ ਸ਼ਬਦ ਲੰਘਾਵਣ ਹਾਰ।
ਪਵਨ ਆਰੰਭ ਸਤਿਗੁਰ ਮਤ ਵੇਲਾ।
ਪਾਵਨ ਆਰੰਭ ਸਤਿਗੁਰ ਮਤ ਵੇਲਾ।
ਹਾਂ, ਵੇਲਾ ਵੀ ਪੋਲਾ ਬੋਲਣਾ। ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸ਼ਬਦ ਗੁਰੂ ਸੁਰਤ ਧੁਨ ਚੇਲਾ।
ਅਕਥ ਕਥਾ ਲੇ ਰਹੋ ਨਿਰਾਲਾ।
ਅਕਥ ਕਥਾ ਲੇ ਰਹੋ ਨਿਰਾਲਾ।
ਨਾਨਕ ਜੁਗ ਜੁਗ ਗੁਰ ਗੋਪਾਲਾ।
ਨਾਨਕ ਜੁਗ ਜੁਗ ਗੁਰ ਗੋਪਾਲਾ।
ਏਕ ਸ਼ਬਦ ਜਿਤ ਕਥਾ ਵਿਚਾਰੀ।
ਏਕ ਸ਼ਬਦ ਜਿਤ ਕਥਾ ਵਿਚਾਰੀ।
ਗੁਰਮੁਖ ਹਉਮੈ ਅਗਨ ਨਿਵਾਰੀ।
ਗੁਰਮੁਖ ਹਉਮੈ ਅਗਨ ਨਿਵਾਰੀ।
ਮੈਣ ਕੇ ਦੰਤ ਕਿਉ ਖਾਈਐ ਸਾਰ।
ਮੈਣ ਕੇ ਦੰਤ ਕਿਉ ਖਾਈਐ ਸਾਰ।
ਜਿਤ ਗਰਭ ਜਾਏ ਸੋ ਕਵਣ ਆਹਾਰ।
ਜਿਤ ਗਰਭ ਜਾਏ ਸੋ ਕਵਣ ਆਹਾਰ।
ਹਿਵੈ ਕਾ ਘਰ ਮੰਦਰ ਅਗਨ ਪਿਰਾਹਨ।
ਹਿਵੈ ਕਾ ਘਰ ਮੰਦਰ ਅਗਨ ਪਹਿਰਾਹਨ।
ਕਵਨ ਗੁਫਾ ਜਿਤ ਰਹੈ ਆਵਾਹਨ।
ਕਵਨ ਗੁਫਾ ਜਿਤ ਰਹੈ ਆਵਾਹਨ।
ਇਤ ਉਤ ਕਿਸ ਕਉ ਜਾਣ ਸਮਾਵੈ।
ਇਤ ਉਤ ਕਿਸ ਕਉ ਜਾਣ ਸਮਾਵੈ।
ਕਵਨ ਧਿਆਨ ਮਨ ਮਨਹਿ ਸਮਾਵੈ।
ਕਵਨ ਧਿਆਨ ਮਨ ਮਨਹਿ ਸਮਾਵੈ।
ਹਉ ਹਉ ਮੈਂ ਮੈਂ ਵਿੱਚੋ ਖੋਵੈ।
ਹਉ ਹਉ ਮੈਂ ਮੈਂ ਵਿੱਚੋ ਖੋਵੈ।
ਦੂਜਾ ਮੇਟੈ ਏਕੋ ਹੋਵੈ।
ਦੂਜਾ ਮੇਟੈ ਏਕੋ ਹੋਵੈ।
ਜਗ ਕਰੜਾ ਮਨ ਮੁਖ ਗਾਵਾਰ।
ਜਗ ਕਰੜਾ ਮਨਮੁਖ ਗਾਵਾਰ।
ਸ਼ਬਦ ਕਮਾਈਐ ਖਾਈਐ ਸਾਰ।
ਸ਼ਬਦ ਕਮਾਈਐ ਖਾਈਐ ਸਾਰ।
ਅੰਤਰ ਬਾਹਰ ਏਕੋ ਜਾਣੈ।
ਅੰਤਰ ਬਾਹਰ ਏਕੋ ਜਾਣੈ।
ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ।
ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ।
ਹਾਂ, ਨਾਨਕ ਤੇ ਠਮਕ, ਅਗਨ ਮਰੈ ਵਿਸ਼ਰਾਮ, ਸਤਿਗੁਰ ਕੈ ਭਾਣੈ। ਸੱਚ ਭੈ ਰਾਤਾ ਗਰਬ ਨਿਵਾਰੈ।
ਸੱਚ ਭੈ ਰਾਤਾ ਗਰਬ ਨਿਵਾਰੈ।
ਹਾਂ, ਬੱਬੇ ਨਾਲ ਗਰਬ ਬੋਲਣਾ, ਗਰਭ ਨਹੀਂ ਬੋਲਣਾ, ਗਰਬ। ਏਕੋ ਜਾਤਾ ਸ਼ਬਦ ਵਿਚਾਰੈ।
ਏਕੋ ਜਾਤਾ ਸ਼ਬਦ ਵਿਚਾਰੈ।
ਸ਼ਬਦ ਵਸੈ ਸਚ ਅੰਤਰ ਹੀਆ।
ਸ਼ਬਦ ਵਸੈ ਸਚ ਅੰਤਰ ਹੀਆ।
ਤਨ ਮਨ ਸੀਤਲ ਰੰਗ ਰੰਗੀਆ।
ਤਨ ਮਨ ਸੀਤਲ ਰੰਗ ਰੰਗੀਆ।
ਕਾਮ ਕ੍ਰੋਧ ਬਿਖ ਅਗਨ ਨਿਵਾਰੇ।
ਕਾਮ ਕ੍ਰੋਧ ਬਿਖ ਅਗਨ ਨਿਵਾਰੇ।
ਨਾਨਕ ਨਦਰੀ ਨਦਰ ਪਿਆਰੇ।
ਨਾਨਕ ਨਦਰੀ ਨਦਰ ਪਿਆਰੇ।
ਕਵਨ ਮੁਖ ਚੰਦ ਹਿਵੈ ਘਰ ਛਾਇਆ।
ਕਵਨ ਮੁਖ ਚੰਦ ਹਿਵੈ ਘਰ ਛਾਇਆ।
ਕਵਨ ਮੁਖ ਸੂਰਜ ਤਪੈ ਤਪਾਇਆ।
ਕਵਨ ਮੁਖ ਸੂਰਜ ਤਪੈ ਤਪਾਇਆ।
ਕਵਨ ਮੁਖ ਕਾਲ ਜੋਹਤ ਨਿਤ ਰਹੈ।
ਕਵਨ ਮੁਖ ਕਾਲ ਜੋਹਤ ਨਿਤ ਰਹੈ।
ਕਵਨ ਬੁੱਧ ਗੁਰਮੁਖ ਪਤ ਰਹੈ।
ਕਵਨ ਬੁੱਧ ਗੁਰਮੁਖ ਪਤ ਰਹੈ।
ਕਵਨ ਜੋਧ ਜੋ ਕਾਲ ਸੰਘਾਰੈ।
ਕਵਨ ਜੋਧ ਜੋ ਕਾਲ ਸੰਘਾਰੈ।
ਬੋਲੇ ਬਾਣੀ ਨਾਨਕ ਵਿਚਾਰੈ।
ਬੋਲੇ ਬਾਣੀ ਨਾਨਕ ਵਿਚਾਰੈ।
ਸ਼ਬਦ ਭਾਖਤ ਸਸ ਜੋਤ ਅਪਾਰਾ।
ਸ਼ਬਦ ਭਾਖਤ ਸਸ ਜੋਤ ਅਪਾਰਾ।
ਸਸ ਘਰ ਸੂਰ ਵਸੈ ਮਿਟੈ ਅੰਧਿਆਰਾ।
ਸਸ ਘਰ ਸੂਰ ਵਸੈ ਮਿਟੈ ਅੰਧਿਆਰਾ।
ਹਾਂ, ਇਹ ਸਸ ਪੋਲਾ ਬੋਲਣਾ, ਸੱਸ ਨਹੀਂ ਬੋਲਣਾ। ਸਸ ਘਰ ਸੂਰ ਵਸੈ ਮਿਟੈ ਅੰਧਿਆਰਾ। ਸੁਖ ਦੁਖ ਸਮ ਕਰ ਨਾਮ ਆਧਾਰਾ।
ਸੁਖ ਦੁਖ ਸਮ ਕਰ ਨਾਮ ਆਧਾਰਾ।
ਆਪੇ ਪਾਰ ਉਤਾਰਨ ਹਾਰਾ।
ਆਪੇ ਪਾਰ ਉਤਾਰਨ ਹਾਰਾ।
ਗੁਰ ਪਰਚੈ ਮਨ ਸਾਚ ਸਮਾਇ।
ਗੁਰ ਪਰਚੈ ਮਨ ਸਾਚ ਸਮਾਏ।
ਪ੍ਰਣਵਤ ਨਾਨਕ ਕਾਲ ਨਾ ਖਾਇ।
ਪ੍ਰਣਵਤ ਨਾਨਕ ਕਾਲ ਨਾ ਖਾਏ।
ਨਾਮ ਤਤ ਸਭ ਹੀ ਸਿਰ ਜਾਪੈ।
ਨਾਮ ਤਤ ਸਭ ਹੀ ਸਿਰ ਜਾਪੈ।
ਬਿਨ ਨਾਵੈ ਦੁਖ ਕਾਲ ਸੰਤਾਪੈ।
ਬਿਨ ਨਾਵੈ ਦੁਖ ਕਾਲ ਸੰਤਾਪੈ।
ਤਤੋ ਤਤ ਮਿਲੈ ਮਨ ਮਾਨੈ।
ਤਤੋ ਤਤ ਮਿਲੈ ਮਨ ਮਾਨੈ।
ਦੂਜਾ ਜਾਇ ਇਕਤ ਘਰ ਆਨੈ।
ਦੂਜਾ ਜਾਏ ਇਕਤ ਘਰ ਆਨੈ।
ਬੋਲੇ ਪਵਨਾ ਗਗਨ ਗਰਜੈ।
ਬੋਲੇ ਪਵਨਾ ਗਗਨ ਗਰਜੈ।
ਨਾਨਕ ਨਿਹਚਲ ਮਿਲਣ ਸਹਜੈ।
ਨਾਨਕ ਨਿਹਚਲ ਮਿਲਣ ਸਹਜੈ।
ਤਤੋ ਤਤ ਮਿਲੈ ਮਨ ਮਾਨੈ।
ਤਤੋ ਤਤ ਮਿਲੈ ਮਨ ਮਾਨੈ।
ਦੂਜਾ ਜਾਇ ਇਕਤ ਘਰ ਆਨੈ।
ਦੂਜਾ ਜਾਇ ਇਕਤ ਘਰ ਆਨੈ।
ਬੋਲੇ ਪਵਨਾ ਗਗਨ ਗਰਜੈ।
ਬੋਲੇ ਪਵਨਾ ਗਗਨ ਗਰਜੈ।
ਨਾਨਕ ਨਿਹਚਲ ਮਿਲਣ ਸਹਜੈ।
ਨਾਨਕ ਨਿਹਚਲ ਮਿਲਣ ਸਹਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।